ਬਾਈ ਚੰਨੇ, ਮੈਨੂੰ ਗੋਗਾ ਮਿਲਿਆ ਸੀ ਯਾਰ ਰਾਹ ਦੇ ਵਿੱਚ, ਤੇ ਗੱਲ ਦਾ ਤਾਂ ਤੁਹਾਨੂੰ ਪਤਾ ਹੀ ਹੋਣਾ ਹੈ। ਤੇ
ਖਸਮਾਂ ਨੂੰ ਖਾਵੇ ਗੋਗਾ ਤੇ ਖਸਮਾਂ ਨੂੰ ਖਾ ਤੂੰ।
ਬਾਈ ਚੰਨੇ, ਤੂੰ ਚੰਗੀ ਨਹੀਂ ਕੀਤੀ, ਹੁਣ ਤੈਨੂੰ ਭੁਗਤਣਾ ਹੀ ਪਊਗਾ।
ਜੇ ਮੈਨੂੰ ਉਹਨੇ ਨਹੀਂ ਕਰਾਇਆ ਤੇ ਫਿਰ ਤੂੰ ਲੈ ਲਾ, ਤੂੰ ਭਾਲਾ ਚੂੜੇ ਵਾਲੀ ਮਗਰ, ਮੇਰਾ ਤਾਂ ਸਰਜੂ ਖੈਰ ਸੱਲਾ।
ਚੰਨੇ, ਜਿਹੜਾ ਗੋਗੇ ਦਾ ਰਿਸ਼ਤਾ ਕਰਾਉਂਦਾ ਸੀਗਾ ਤਾਂ ਤੂੰ ਉਹਦੇ ਨਾਲ ਰਿਸ਼ਤਾ ਜੋੜਨ ਦਾ ਮਨਾ ਕੀਤਾ। ਲੋਕਾਂ ਦੀ ਉਂਗਲਾਂ ਲਾਉਣ ਲੱਗ ਚੰਨਿਆ। ਉਂਗਲਾਂ ਵਾਲੇ ਤਾਂ ਬਹੁਤ ਤੈਨੂੰ ਭੜਕਾਣਗੇ, ਬਹੁਤ ਤੈਨੂੰ ਗੱਲ ਕਹਿਣਗੇ, ਉਹਨਾਂ ਦੇ ਮਗਰ ਨਾ ਲੱਗ। ਇਹ ਰਿਸ਼ਤਾ ਜੋੜ ਲੈ। ਇਹ ਮੈਂ ਵਾਅਦਾ ਕਰਦਾ ਤੇਰੇ ਨਾਲ ਚੰਨਿਆ ਕਿ ਇਹ ਰਿਸ਼ਤਾ ਚੰਗਾ ਹੈਗਾ ਤੇ ਸਾਡੀ ਗੱਲ ਮੰਨ ਲੈ, ਅਸੀਂ ਤੇਰੇ ਯਾਰ ਹਾਂ, ਤੇਰੇ ਦੁਸ਼ਮਣ ਨਹੀਂ ਗੇ।
ਇਹ ਚੰਨਾ ਕਿਹਦੇ ਨਾਲ ਬੋਲੀ ਜਾਂਦਾ? ਮੈਨੂੰ ਤਾਂ ਲੱਗਦਾ ਖੇਡ ਵਿਗੜ ਗਈ।
ਬਾਈ, ਤੂੰ ਉਹਦਾ ਰਿਸ਼ਤਾ ਲੈ ਲਾ ਤੇ ਬਾਕੀ ਰਿਹਾ ਗੋਗਾ, ਉਹਨਾਂ ਨੂੰ ਅਸੀਂ ਆਪੇ ਸਾਂਭ ਲਾਂਗੇ। ਇਹ ਰਿਸ਼ਤਾ ਤੂੰ ਕਰੇਗਾ ਤਾਂ ਧੰਨ ਧੰਨ ਹੋ ਜਾਏਗਾ।
ਧੰਨ ਧੰਨ ਤਾਂ ਹੋਈ ਪਈ ਐ। ਪਹਿਲਾਂ ਤਾਂ ਉਹਨੇ ਰਿਸ਼ਤੇ ਕਰਾਉਣ ਵਾਲੀ ਕਸਰ ਕੱਢਤੀ, ਹੁਣ ਹੁਣ ਤੁਸੀਂ ਨਹੀਂ ਮੈਨੂੰ ਟਿਕਣ ਦਿੰਦੇ ਕਿ ਚਾਰ ਚੁਫੇਰੇ ਇੱਕੋ ਗੱਲ ਹੋ ਗਿਆ, ਹੋ ਗਿਆ। ਮੈਨੂੰ ਬਈ ਜੇਬ ਜਿਹਾ ਹੈਗਾ ਨਾ, ਉਹ ਜੀ ਰੋਟੀ ਖਾ ਲੈਣ, ਨਾ ਛੇੜੋ, ਤਪਾਓ ਨਾ ਮੈਨੂੰ।
ਕੀ ਹਾਲ ਬਾਈ ਚੰਨੇ?
ਠੀਕ ਹੈ, ਹੋਰ?
ਵਧੀਆ।
ਬਹਿ ਜਾ।
ਕਿਵੇਂ ਆ?
ਠੀਕ ਹੈ।
ਕਿਵੇਂ ਆ ਸੀ ਉਹ?
ਇਹ ਦੁੱਖ ਦੀ ਰਗ ਤੇ ਨਾ ਜਿੱਥੇ ਸੱਟ ਵੱਜ ਜੇ, ਸੱਟ ਵੱਜ ਜੇ, ਉੱਥੇ ਜਾਣ ਜਾਣ ਕੇ ਐਂ ਕਰਕੇ ਹੱਥ ਲਾਇਆ, ਪੁੱਛਦਾ ਸੀ ਰਿਸ਼ਤਾ ਹੋ ਗਿਆ?
ਹੂੰ ਅੱਛਾ, ਅੱਛਾ।
ਹਾਂ।
ਠੀਕ ਆ।
ਇਹਨੇ ਅੱਡ ਲਹੂ ਪੀਤਾ।
ਠੀਕ ਆ, ਤੇ ਮੈਂ ਤਾਂ ਕੱਪੜੇ ਕੁੱਪੜੇ ਸਵਾਈ ਬੈਠਾ ਸੀ।
ਨਹੀਂ ਪੁੱਤ, ਤੂੰ ਨਾ ਨਾ ਮੇਰਾ ਸ਼ੇਰ ਨਾ।
ਹਾਂ।
ਐਵੇਂ ਨਾ ਤੁਸੀਂ ਨਾ ਮਨ ਦਿਖਾਓ।
ਅੱਛਾ।
ਮੈਨੂੰ ਬਹੁਤ ਬੰਦੇ ਇੱਕੋ ਗੱਲ, ਹੋ ਗਿਆ, ਹੋ ਗਿਆ। ਬੇੜਾ ਤਾਂ ਗੋਗੇ ਦਾ ਬੈਠਾ। ਐ ਕੰਮ ਨਾ ਐ ਸਿਰੇ ਚੜ੍ਹ ਕੇ ਐ ਤੇ ਐ ਕਰਤਾ।
ਹੂੰ। ਅੱਛਾ। ਅੱਛਾ। ਸਾਰਾ ਠੱਪ ਹੀ ਕਰ
ਠੱਪ ਕਰਤਾ, ਜਮਾ ਠੱਪ ਕਰਤਾ। ਸੱਤਰ ਸੱਤਰ ਹਜ਼ਾਰ ਰੁਪਿਆ ਖਾ ਗਿਆ।
ਜਮਾਂ ਹੀ ਗੁੱਲ ਕਰ। ਹੂੰ।
ਹੁਣ ਮੈਂ ਫੋਨ ਲਾਇਆ ਸੀ ਉਦੋਂ, ਮੈਂ ਥੋੜੀ ਜਿਹੀ ਗਰਮੀ ਖਾ ਗਿਆ।
ਹੂੰ।
ਬੋਲਿਆ, ਟੋਕਰਾ ਵੱਜ ਗਿਆ ਮੇਰੇ ਤੋਂ।
ਅੱਛਾ।
ਗਰਮੀ ਖਾ ਗਿਆ ਥੋੜੀ, ਟੋਕਰਾ ਵੱਜ ਗਿਆ।
ਹੂੰ।
ਉਦੋਂ ਦਾ ਵੱਟ ਤੂੰ ਮੇਰੇ ਗਲ ਪਿਆ। ਮੈਂ ਕਿਹਾ ਤੂੰ ਮੇਰੇ ਪੈਸੇ ਸੱਟ।
ਹੂੰ, ਅੱਛਾ।
ਇੱਕ ਟੀਚਰਾਂ ਨੂੰ ਥਾਂ ਬਣਾ ਗਿਆ, ਇੱਕ ਪੈਸੇ ਖਾ ਗਿਆ।
ਠੀਕ ਆ।
ਹੁਣ ਮੈਂ ਤਾਂ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਪਰ।
ਉਹ ਤਾਂ ਹੈ ਹੀ ਫਿਰ।
ਹਾਂ।
ਮੈਂ ਨਾ ਚੰਨੇ, ਤੂੰ ਵੀ ਵੱਡੇ ਦੱਸਦੇ ਹੁੰਦੇ ਸੀ।
ਹੂੰ।
ਗੱਲ ਦਾ ਗੁੱਸਾ ਨਾ ਕਰੀਂ।
ਕਿਵੇਂ?
ਵੀ ਵੱਡੇ ਦੱਸਦੇ ਸੀ, ਤੂੰ ਨਿੱਕੇ ਹੁੰਦੇ ਹੋਈ ਤੂੰ ਅੜੀਅਲ ਰਿਹਾ।
ਉਹ ਨਹੀਂ, ਮਾੜਾ ਮੋੜ ਤੇ ਗੁੱਸਾ ਆ ਜਾਂਦਾ ਯਾਰ। ਹੁਣ ਤੂੰ ਆ ਅੜੀ ਅੜੀ ਵਾਲਾ ਕੰਮ ਨਹੀਂ ਦੇਖੀ, ਮੈਨੂੰ ਦੱਸ ਵੀ ਆਇਆ।
ਵੀ ਕਿਤੇ ਹੂੰ।
ਪੰਦਰਾਂ ਪੰਦਰਾਂ ਦਾ ਲਿਆ ਰਿਸ਼ਤੇ।
ਅੱਛਾ।
ਅੱਛਾ, ਪੰਦਰਾਂ ਲਿਆਇਆ, ਮੋੜ ਲਿਆ, ਲਿਆਇਆ, ਮੋੜ ਲਿਆ, ਤੇ ਖੰਮਣੀ ਆਪ ਹੀ ਬੰਨ ਗਿਆ। ਖੰਮਣੀ ਮੈਂ ਤਾਂ ਲਾ ਕੇ ਸਿੱਟਤੀ।
ਕਿਸੇ ਦੀਆਂ ਤੂੰ ਉਂਗਲਾਂ ਉਂਗਲਾਂ ਤੇ ਤਾਂ ਨਹੀਂ ਚੜ ਗਿਆ?
ਉਹਨਾਂ ਇੰਨੇ ਉਂਗਲਾਂ ਵਾਲਾ ਤਾਂ ਕਿਹੜਾ ਯਾਰ ਬੰਦਾ ਹੈਗਾ, ਮੇਰੇ ਆਪ ਦੇ ਬੰਦਿਆਂ ਨੂੰ ਆਏ ਆ ਵੀ ਖਬਰ ਇਹਨੂੰ ਕਿਸੇ ਗੱਲ ਦਾ ਪਤਾ ਨਹੀਂ।
ਹਾਂ।
ਪਤਾ ਮੈਨੂੰ ਸਾਰਾ, ਉਹਨੇ ਪੈਸੇ ਖਾਣੇ ਸੀਗੇ ਵੀ ਇਹ ਛੜਾ ਛੱਡ ਬੰਦਾ ਤੇ ਚਾਰ ਰੁਪਈਏ ਦੇ ਕੋਲ ਹੈਗੇ ਆ। ਉਹਨੂੰ ਪੈਸੇ ਟਾਂਚ ਗਿਆ ਸੱਤਰ ਪਝੱਤਰ ਹਜ਼ਾਰ ਰੁਪਈਆ ਤੇ ਬਸ ਹੁਣ ਉਹ ਹਵਾ 'ਚ ਹੋਇਆ ਫਿਰਦਾ।
ਹੂੰ।
ਹੁਣ ਹੁਣ ਭਾਰਾ ਨਹੀਂ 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 ਹੁਣ ਭਾਰਾ ਹੋਇਆ ਵੀ ਮੇਰੇ ਉਦਣ ਟੋਕਰਾ ਮਾਰਨ ਪੈ ਗਿਆ, ਮੇਰਾ ਸੱਤਰ ਹਜ਼ਾਰ ਰੁਪਈਆ ਸਿੱਟੇ,
ਲਾਲਚ ਦੇ ਗਿਆ। ਅੱਛਾ। ਸਹੀ ਆ ਫਿਰ।
ਸੱਤਰ ਹਜ਼ਾਰ ਰੁਪਈਆ ਸਿੱਟੇ, ਮੈਂ ਕਿਸੇ ਨੂੰ ਹੋਰ ਨੂੰ ਦੇਣ ਵਾਲਾ ਆਪਣਾ, ਨਾਲੇ ਪੈਸੇ ਖਾ ਗਿਆ, ਨਾਲੇ ਉੱਤੋਂ ਤਲਖੀ ਮੈਂ ਉਲਟਾ ਮੈਨੂੰ ਆਂਦਾ।
ਹੂੰ। ਹਾਂ। ਹਾਂ।
ਤੂੰ ਵੀ ਹੁਣ ਆਖਿਆ ਵੀ ਤੇਰਾ ਆਂਦਾ ਵੀ ਨਿੱਕਾ ਹੁੰਦਾ ਗਰਮੀ ਖਾਨਾ ਹੈ, ਗਰਮੀ ਖਾਨਾ, ਗਰਮੀ ਹੁਣ ਆਊ ਨਾ, ਆਊ ਨਾ ਗਰਮੀ ਵੀ ਮੈਨੂੰ ਦੋ ਤਿੰਨ ਮਹੀਨੇ ਭਕਾ ਕੇ ਪੈਸੇ ਵੀ ਖਾ ਗਿਆ।
ਹੂੰ। ਹਾਂ ਹਾਂ। ਵੱਡੇ ਦੱਸਦੇ ਆ। ਹੂੰ ਹੂੰ। ਹੂੰ ਹੂੰ। ਇਹ ਤਾਂ ਹੈ।
ਅੱਛਾ, ਜੇ ਹੁਣ ਉਦੋਂ ਮੈਨੂੰ ਮਾੜੀ ਜਿਹੀ ਤਲਖੀ ਆ ਗਈ, ਉਹਨੂੰ ਤਲਖੀ ਉਹਨੂੰ ਤਲਖੀ ਦਿੰਦੀ ਆ ਸਾਰਿਆਂ ਨੂੰ, ਮੇਰੀ ਤਲਖੀ ਦਿੰਦੀ ਆ ਸਾਰਿਆਂ ਨੂੰ ਵੀ ਇਹ ਚ ਤੱਤਾ ਜ਼ਿਆਦੇ ਹੋ ਜਾਂਦਾ, ਤੱਤਾ ਫਿਰ ਹੋਵਾਂ ਨਾ।
ਹੂੰ। ਹਾਂ, ਪੈਸਿਆਂ ਦੀ। ਹਾਂ।
ਹੁਣ ਸੱਤਰ ਸੱਤਰ ਹਜ਼ਾਰ ਰੁਪਈਆ ਪਤਾ ਮੈਂ ਦੁੱਧ ਪਾ ਕਿਵੇਂ ਪੈਸੇ ਇਕੱਠੇ ਕਰਦਾ ਹੈ, ਸਾਰੀ ਦਿਹਾੜੀ ਬੁਰਾ ਹਾਲ ਹੋ ਜਾਂਦਾ।
ਇਹ ਤਾਂ ਹੈ।
ਦਾੜੀ ਵੇਲ ਦਾੜੀ ਨੂੰ ਡਾਈ ਨਹੀਂ ਲੱਗੇਗੀ।
ਹੂੰ।
ਉਦੋਂ ਲਵਾਈ ਸੀ ਜਿੱਦਣ ਖੰਮਣੀ ਮੰਨ ਕੇ ਮੈਂ ਕੰਮ ਨੇੜੇ ਆ, ਅੱਗੋਂ ਟੀਚਰਾਂ ਤੇ ਹੋ ਗਿਆ।
ਨੇੜੇ ਆ। ਹੋਰ।
ਫਿਰ ਉਦੋਂ ਗਰਮੀ ਨਾ ਆਊਗੀ, ਤੂੰ ਦੱਸ। ਮੇਰੇ ਤਾਂ ਲਾਟ ਨਿਕਲੀ, ਮੈਂ ਤਾਂ ਗਲਮੇ ਤੋਂ ਫੜ ਲਿਆ ਸੀ ਉਹਨੂੰ।
ਅੱਛਾ।
ਹਾਂ, ਗਲਮੇ ਤੋਂ ਫੜ ਲਿਆ ਸੀ ਉਹਨੂੰ ਮੈਂ। ਉਹ ਤਾਂ ਲਈ ਦੇਈ ਦਾ ਫਿਰ ਨਿਕਲਿਆ ਬੜੀ ਛੇਤੀ।
ਠੀਕ ਆ।
ਉਹ ਤਾਂ ਗੱਲ ਕਰੇ, ਮੈਂ ਕਿਹਾ ਤੂੰ ਨਿਕਲ ਗਿਆ।
ਲਾ ਗਿਆ ਅੱਡੀਆਂ ਨੂੰ ਥੁੱਕ ਫਿਰ। ਹਾਂ।
ਉਹ ਤਾਂ ਗੱਲ ਕਰਨਾ, ਜਦੋਂ ਮੈਂ ਟੋਕਰਾ ਮਾਰਿਆ, ਜੇ ਤਾਂ ਮੇਰੇ ਹੱਥ 'ਚ ਕੁਛ ਹੁੰਦਾ ਤਾਂ ਮੈਂ ਜੜ ਦਿੰਦਾ ਹੋਰ।
ਅੱਛਾ। ਹਾਂ।
ਮੈਂ ਡਿੱਗ ਪੈਣਾ ਜਦੋਂ ਗੋਡੇ ਤੋਂ ਹੱਥ ਚੱਕਾਂ ਆ ਲੱਤ ਲੰਘ ਲੰਘ ਦਾ ਕਰਕੇ ਵੀ ਡਿੱਗ ਪੈਣਾ ਮੈਂ ਲੰਘ ਦਾ ਕਰਕੇ।
ਹਾਂ। ਤੇ ਫਿਰ ਤੂੰ ਲੰਘ ਮਾਰਦਾ ਨਾ ਫਿਰ। ਲੰਘ।
ਇਹ ਆਹ ਨੁਕਸਾ ਨੇ ਮੈਂ ਸੱਟ ਲੈਂਦਾ, ਉਧਰ ਜਾਨ ਥੋੜਾ ਦਿੰਦਾ ਸੀ, ਇੱਕ ਕੰਮ ਹੋ ਜਾਂਦਾ ਉਹਦੀ ਵੀ ਤੋੜਦਾ ਮੈਂ ਲੱਤ।
ਹੂੰ। ਇਹਦਾ ਹੀ ਤਾਂ ਫਾਇਦਾ ਚੱਕ ਗਿਆ ਉਹ, ਇਸੇ ਚੀਜ਼ ਦਾ ਫਾਇਦਾ ਚੱਕ ਗਿਆ।
ਹਾਂ, ਇਸੇ ਚੀਜ਼ ਦਾ ਫਾਇਦਾ, ਹੋਰ ਕੰਮ ਅੜਿਆ ਹੀ ਇਸ ਗੱਲ ਦੇ ਪਿੱਛੇ, ਲੱਤ ਕਰਕੇ ਅੜਿਆ ਤੇ ਲੱਤ ਕਰਕੇ ਉਹ ਬਚ ਗਿਆ, ਨਹੀਂ ਉਹਦੀ ਵੱਢੂ ਦਾ ਲਾਜ਼ਮੀ ਜਿੱਦਣ ਮੇਰੇ ਹਿੱਕੇ ਆ ਗਿਆ।
ਹਾਂ। ਇਹ ਤਾਂ ਹੈ।
ਆ ਤਾਂ ਜਾਣਾ ਹੀ ਆ ਕਿਤੇ ਨਾ ਕਿਤੇ, ਉਹਦੀ ਆਦਤ ਹੈ।
ਹੂੰ।
ਚੱਲ ਕੋਈ ਨਹੀਂ।
ਠੀਕ ਹੈ।
ਹੂੰ।
ਗੋਗਾ ਬੰਦਾ ਸਹੀ ਸੀ, ਥੋੜਾ ਜਿਹਾ ਵਿਚਾਰੀ ਵੀ ਉਹਦੀ ਗੱਲ ਤੇ ਥੋੜਾ ਜਿਹਾ ਅਮਲ ਕਰੀ ਤੇ ਮੈਨੂੰ ਲੱਗਦਾ ਵੀ ਤੇਰਾ ਕੰਮ ਸਿਰੇ ਚੜ ਜਾਊਗਾ।
ਨਹੀਂ, ਜੇ ਤੂੰ ਕਹਿਣਾ ਸ਼ੇਰਾ ਤਾਂ ਮੈਂ ਵਿਚਾਰ ਕਰ ਲੈਣਾ, ਪਰ ਵਿਚਾਰ ਕਰਨ ਵਾਲੀ ਕਸਰ ਨਹੀਂ ਛੱਡੀ।
ਹਾਂ। ਉਹ ਥੋੜਾ ਜਿਹਾ ਤੂੰ ਵਿਚਾਰੀ,
ਕਿੰਨੇ ਕੁ ਦਿਨ ਆਪਾਂ ਮੂੰਹ ਨਹੀਂ ਵੇਖਾਂਗੇ। ਉੱਠ ਦੇ ਬੁੱਲ ਵਾਲੀ ਗੱਲ ਆ ਵੀ ਅੱਜ ਵੀ ਡਿੱਗ ਗਿਆ। ਚੱਲ ਮੈਂ ਸ਼ੇਰਾ ਤੇਰੇ ਗੱਲ ਕਹਿਣ ਤੇ ਜੇ ਤੂੰ ਆਣਾ
ਤੂੰ ਸੋਚੀ, ਮੈਨੂੰ ਲੱਗਦਾ ਨਹੀਂ ਵੀ ਬੰਦਾ ਉਹ ਗਲਤ ਆ ਵੀ ਮੈਨੂੰ ਲੱਗਦਾ।
ਨਹੀਂ, ਮੈਂ ਲਾ ਲੈਣਾ ਫੋਨ ਅੱਜ।
ਹਾਂ, ਵਿਚਾਰੀ ਥੋੜਾ ਜਿਹਾ ਠੰਡੇ ਦਿਮਾਗ ਨਾਲ ਕੰਮ ਲੈ, ਤੱਤਾ ਗਾਲਾਂ ਨਾ ਚੱਲ।
ਹਾਂ, ਕੋਈ ਨਹੀਂ, ਕੋਈ ਨਹੀਂ। ਚਾਹ ਪੀਣੀ?
ਹਾਂ।
ਚਾਹ ਆ ਉਹ ਧਰ ਲਾ, ਨਾਲੇ ਮੈਂ ਪੀ ਲੂਗਾ।
ਨਾ ਨਾ, ਬਸ ਮੈਂ ਨਹੀਂ, ਮੈਂ ਦੁਕਾਨ ਤੇ ਕੰਮ ਆਇਆ ਪਿਆ, ਮੈਂ ਕੰਮ ਕਰਨਾ।
ਚੱਲ ਕੋਈ ਨਹੀਂ, ਕਰ ਲਾ, ਕਰ ਲਾ ਫਿਰ ਮੇਰਾ ਸ਼ੇਰ।
ਚਲੋ ਠੀਕ।
ਹਾਂ, ਗੱਲ ਤਾਂ ਚੋਰ ਦੀ ਸਹੀ ਸੀ ਯਾਰ, ਗੱਲ ਤਾਂ ਚੋਰ ਦੀ ਸਹੀ ਸੀ। ਚੱਲ ਮੈਂ ਲਾ ਲੈਣਾ ਫੋਨ। ਉਹ ਤਾਂ ਮੇਰਾ ਸਾਲਾ ਦਸ ਹਜ਼ਾਰ ਦੀ ਮਾਰ ਆ, ਫੋਨ ਲਾਉਣ ਦੀ ਦੇਰ ਆ, ਗੋਲੀ ਵਾਂਗੂ ਆਊਗਾ। ਦਾਖਲੇ ਭਰਦੇ ਹੁਣ ਮੇਰੇ ਸਾਲੇ ਨੇ ਉਹਨੇ। ਉਹ ਤਾਂ ਆਊਗਾ ਵੋਟਾਂ ਵਾਲੀ ਜੀਪ ਵਾਂਗੂ, ਗੋਲੀ ਵਾਂਗੂ ਆਊ। ਲਾ ਲੈਨੇ ਫੋਨ, ਲਾਉਣੇ ਅੱਜ।
ਪਾਪਾ, ਓ ਪਾਪਾ, ਪਾਪਾ, ਪਾਪਾ ਪਾਸ ਨਿਕਲ ਗਿਆ।
ਕਹੇ ਤਾਂ ਸਿੱਧਾ ਪੈ ਜਾ ਕਰ।
ਮਰਨਾ ਕੰਜਰੋ ਭੁੱਖੇ, ਕੱਖ ਨਹੀਂ ਪੱਲੇ ਸਰਦੂਲ ਦੇ।
ਪਾਪੇ, ਮੈਂ ਪਾਸ ਨਿਕਲ ਗਿਆ, ਹੁਣ ਫੀਸ ਭਰ ਦੀ।
ਅੱਛਾ, ਪਾਸ ਨਿਕਲ ਗਿਆ,
ਹਮ, ਹਾਂ।
ਹੁਣ ਫੀਸ ਭਰਨੀ ਪਊ।
ਹਾਂ, ਅੱਗੇ ਕਹਿ ਤਾ ਪੇਪਰਾਂ ਵਿੱਚ ਤੇ ਬਾਅਦ ਚੋਂ ਹੁਣ ਭਰੀ ਨਹੀਂ, ਬਾਅਦ ਚੋਂ ਖੱਲ ਮੇਰੀ ਕਹੀ ਜਾਂਦੇ ਸੀ।
ਚੱਲ ਤੂੰ ਅੰਦਰ ਚੱਲ, ਚਾਹ ਪਾਣੀ ਪੀ, ਮੈਂ ਲਾਉਣਾ ਕੋਈ ਸਕੀਮ। ਕਿੱਥੇ ਲਾਈ ਹੈ ਸਿੰਗੀ, ਕਿੱਥੇ ਸਿੰਗੀ ਲਾਵਾਂ? ਹੇ ਰੱਬਾ, ਭੁੱਖੇ ਨੰਗਿਆਂ ਦਾ ਤਾਂ ਤੂੰ ਹੀ ਹੁੰਨਾ, ਸੁਣ ਲੈ ਕਿਤੇ ਨੇੜੇ ਹੋ ਕੇ। ਚੱਲ ਮਨਾ, ਚਾਹ ਪਾਣੀ ਪੀ ਕੇ ਪਹਿਲਾਂ, ਬਹੁਤ ਮੰਜਾ ਤੋੜ ਲਿਆ।